ਤੁਹਾਨੂੰ ਯੂਥ ਕਿਸ ਤਰੀਕੇ ਦੀ ਕੁਐਸਚਨਿੰਗ ਕਰਦਾ?
ਅੱਧੇ ਬੰਦੇ ਕਹਿੰਦੇ ਵੀ ਆਪਾਂ ਬਾਹਰ ਜਾਣਾ, ਕਿੱਦਾਂ ਬਿਜ਼ਨਸ ਸ਼ੁਰੂ ਕਰੀਏ। ਸੋ ਮੈਨੂੰ ਜ਼ਿਆਦਾ ਉਹ ਪਸੰਦ ਆਉਂਦਾ। ਤੇ ਇਹ ਨਹੀਂ ਵੀ ਆਪਾਂ ਆਪਾਂ ਕਰਨਾ ਇਕੱਲੇ ਕਰਦੇ ਆ ਇੱਦਾਂ। ਜਿਊਇਸ਼ ਕਮਿਊਨਿਟੀ ਵੀ ਹੈਗੀ ਆ ਡਾਇਰੈਕਟਰੀ, ਮੁਸਲਮਾਨ ਦਾ ਵੀ ਹੈਗੀ ਆ, ਹਿੰਦੂਆਂ ਵੀ ਹੈਗੀ ਆ, ਸਾਰੇ ਕੌਮਾਂ ਦੀ ਡਾਇਰੈਕਟਰੀ ਹੈਗੀ ਆ ਯੂਕੇ ਵਿੱਚ। ਫਿਰ ਮੈਂ ਤੁਹਾਨੂੰ ਦੱਸਦਾ ਸੀਗਾ।
ਕਿਸੇ ਕਿਸੇ ਨੇ ਇਹ ਸਵਾਲ ਨਹੀਂ ਕੀਤਾ ਕਿ ਸਿੱਖ ਦੀ ਬਜਾਏ ਤੁਸੀਂ ਪੰਜਾਬੀ ਡਾਇਰੈਕਟਰੀ ਨਾਮ ਦਿਓ, ਕਿਉਂਕਿ ਆਪਣੇ Punjab ਦੀ ਵਿੱਚ ਹੋਰ ਸਾਰਾ Punjab ਜਿਹਨੂੰ ਕਹਿੰਦੇ ਆ ਸਾਂਝਾ, ਮਤਲਬ ਕਿਸੇ ਨੇ ਇਹ ਸਵਾਲ ਵੀ ਤੁਹਾਨੂੰ ਕੀਤਾ ਹੋਏਗਾ ਉੱਥੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਈ ਜਣੇ ਪੁੱਛ ਰਹੇ ਸੀ ਵੀ ਇਹੀ ਕਿਉਂ ਸ਼ੁਰੂ ਕਰ ਰਹੇ ਹੈਗੇ।
ਹੂੰ ਇਹ ਸਵਾਲ ਨਹੀਂ ਆਇਆ, ਪਰ ਤੁਸੀਂ ਹੁਣ ਦੇਖ ਲਓ ਪੰਜਾਬੀ ਡਾਇਰੈਕਟਰੀ ਵੀ ਹੈਗੀ ਆ।
ਓਕੇ, ਹੂੰ
ਜੇ ਕੌਮ ਦੇ ਵਿੱਚ ਏਕਤਾ ਆ ਜਾਵੇ, ਫਿਰ ਜਿੱਦਾਂ ਤੁਸੀਂ ਕਹੇ ਵੀ ਆ ਬਾਕੀ ਕੌਮ ਜਿੱਦਾਂ ਰੂਲ ਕਰਦੇ ਆ, ਸ਼ਾਇਦ ਆਪਾਂ ਵੀ ਰਾਜ ਕਰਾਂਗੇ ਖਾਲਸਾ, ਜਿੱਦਾਂ ਕਹਿੰਦੇ ਆ ਰੋਜ਼।
ਕਿ ਤੁਸੀਂ ਏਜੰਸੀਆਂ ਦੇ ਬੰਦੇ ਜਾਂ ਹੋਰ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਦੇ ਨਾਲ ਕਲੈਸ਼ਸ ਜਿਹੜੇ ਹੁੰਦੇ ਨੇ ਇਹੀ ਕਾਰਨ ਹੈ?
ਆਪਾਂ ਤਾਂ ਸਹੀ ਤੌਰ ਤੇ ਤੁਰਦੇ ਆ ਨਾ। When we honor someone or highlight somebody, we do it on merit, not credit. ਕਈ ਸੰਸਥਾ ਨੇ ਹੁਣ ਇਹ ਉਪਰਾਲਾ ਚੁੱਕਿਆ ਹੋਇਆ ਜਿੱਥੇ ਉਹਨਾਂ ਨੇ ਲਿਖਿਆ ਵੀ ਤੁਸੀਂ ਲੰਗਰ ਦੀ ਸੇਵਾ ਨਾ ਲਾਓ, ਤੁਸੀਂ ਐਜੂਕੇਸ਼ਨ ਦੀ ਸੇਵਾ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਖਾਸ ਸ਼ਖਸੀਅਤ ਯੂਕੇ ਤੋਂ Punjab ਆਏ ਹੋਏ ਨੇ, ਜੁੜ ਰਹੇ ਨੇ ਸਾਡੇ ਨਾਲ Doctor Navdeep Singh Bansal ਦਾ sikh group ਦੇ ਫਾਊਂਡਰ ਹੈਗੇ ਨੇ ਤੇ ਲਗਾਤਾਰ ਉਹ ਯੂਕੇ ਦੇ ਵਿੱਚ ਜਿੱਥੇ ਕਈ ਵੱਡੇ ਕੰਮ ਪੰਜਾਬੀ ਡਾਇਸਪੋਰਾ ਦੇ ਨਾਲ ਸੰਬੰਧਿਤ ਕਰ ਰਹੇ ਨੇ, ਤਾਂ ਗਲੋਬਲੀ ਇੱਕ ਪਛਾਣ ਆਪਣੀ ਵੱਖਰੀ ਬਣਾ ਰਹੇ ਨੇ, ਕਿਉਂਕਿ ਉਹ ਕੁਝ ਰਾਇਲ ਫੈਮਿਲੀ ਨੂੰ ਵੀ ਨਾਲ ਅਟੈਚ ਹੈਗੇ ਨੇ ਤੇ ਉਹਨਾਂ ਨੂੰ ਐਡਵਾਈਜ਼ ਕਰਦੇ ਹੈਗੇ ਨੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਹੈਗੇ ਨੇ ਡਾਕਟਰ ਸਾਹਿਬ ਨਵਦੀਪ ਸਿੰਘ ਬਾਂਸਲ। ਇਹ ਇਹ ਕਿਵੇਂ ਨਾਮ ਬਣਿਆ ਤੇ ਇਹਦੇ ਪਿੱਛੇ ਕੀ ਲੌਜੀਕ ਹੈ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੇ thank you, ਤੁਸੀਂ ਅੱਜ ਬੁਲਾਇਆ ਸ਼ੋਅ ਤੇ, ਤੇ ਬਹੁਤ ਖੁਸ਼ੀ ਹੋਈ ਆਪਾਂ ਇੱਥੇ Punjab ਹੁਣ ਬੈਠੇ ਹੋਏ ਆ। ਤੇ ਜਦੋਂ ਤੁਸੀਂ ਹੁਣ ਪੁੱਛਿਆ ਬਾਂਸਲ, ਫਾਦਰ ਸਾਹਿਬ ਦਾ ਨਾਮ ਹਾਂਜੀ ਸ਼ਾਮ ਸਿੰਘ ਬਾਂਸਲ ਆ। ਤੇ ਤੁਹਾਨੂੰ ਪਤਾ ਹੀ ਹੋਣਾ ਵੀ ਪਿਛਲੇ ਜਨਮ ਜ਼ਮਾਨੇ 'ਚ ਵਿੱਚ ਜਦੋਂ ਸਭ ਤੋਂ ਵੱਡੇ ਹੁੰਦੇ ਸੀਗੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਦਸਤਾਰ ਦਿੰਦੇ ਸੀਗੇ ਤੇ ਨਾਲ ਸਿੰਘ ਵੀ ਲਾਉਂਦੇ ਸੀ। ਸੋ ਤਾਂ ਸਾਡਾ ਨਾਮ ਹੈਗਾ ਨਵਦੀਪ।
ਜਿਵੇਂ ਪਿੰਡਾਂ ਦੇ ਵਿੱਚ ਆਮ ਅੱਜ ਵੀ ਕਈ ਜਿਵੇਂ ਸ਼ਰਮਾ ਫੈਮਲੀਜ਼ ਨੇ, ਉਹਨਾਂ ਦੇ ਨਾਮ ਦੇ ਪਿੱਛੇ ਵੀ ਸਿੰਘ ਲੱਗਦਾ ਹੈਗਾ। ਤੇ ਇਹ ਅਫਰੀਕਾ ਤੋਂ ਯੂਕੇ ਤੱਕ ਦੀ ਜਰਨੀ, ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬਿਜ਼ਨਸ ਦੇ ਵਿੱਚ ਆਣਾ, ਹਾਲਾਂਕਿ ਬਾਕੀ ਫੈਮਿਲੀ ਅਲੱਗ-ਅਲੱਗ ਕੰਮ ਕਰਦੇ ਹੈਗੇ, ਨੌਕਰੀ ਪੇਸ਼ਾ ਉਸ ਚੀਜ਼ ਦੇ ਵਿੱਚ ਹੈਗੇ ਨੇ, ਉਸ ਬਾਰੇ ਥੋੜਾ ਦੱਸੋ।
ਜਦੋਂ ਫਾਦਰ ਸਾਹਿਬ ਅਫਰੀਕਾ ਸੀਗੇ, ਪੁਲਿਸ ਦੇ ਵਿੱਚ ਕੰਮ ਕਰਦੇ ਸੀਗੇ, ਤੇ ਉੱਨੀ ਸੌ ਉਣਸਠ ਦੇ ਵਿੱਚ ਜਦੋਂ ਉਦੋਂ ਪ੍ਰਧਾਨ ਮੰਤਰੀ ਸੀਗਾ, ਉਹਨਾਂ ਨੇ ਸਾਰੇ ਦੇਸੀ ਬੰਦਿਆਂ ਨੂੰ ਕੱਢਤਾ ਸੀਗਾ। ਕਹਿੰਦੇ ਵੀ ਤੁਹਾਡੇ ਕੋਲ ਸਾਰਾ ਕੰਮ ਤੁਹਾਡੇ ਕੋਲ ਆ, ਬਿਜ਼ਨਸ ਵਗੈਰਾ, ਮੈਨੂਫੈਕਚਰਿੰਗ, ਪ੍ਰੋਡਕਸ਼ਨ, ਤੇ ਜਿਹੜੇ ਇੱਥੇ ਕਾਲੇ ਰਹਿੰਦੇ ਆ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ, ਸੋ ਤੁਸੀਂ ਹੁਣ ਨਿਕਲੋ। ਹੈਂ, ਡੈਡ ਨੂੰ ਉਹਨਾਂ ਨੇ ਤਕਰੀਬਨ ਤਿੰਨ ਮਹੀਨੇ ਦਾ ਨੋਟਿਸ ਦਿੱਤਾ। ਸੋ ਉਹ ਉੱਨੀ ਸੌ ਉਣਸਠ ਦੇ ਵਿੱਚ ਸ਼ਿਫਟ ਹੋ ਗਏ ਯੂਕੇ, ਤੇ ਉਹ ਵੀ ਫਿਰ ਯੂਕੇ ਪੁਲਿਸ ਦੇ ਵਿੱਚ। ਤੇ ਡੈਡ ਸੀਗੇ ਪਹਿਲਾਂ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਨੇ ਕੰਮ ਕੀਤਾ ਸੀਗਾ in Metropolitan Police. So mother, father, ਮੇਰਾ ਬ੍ਰਦਰ, ਤਿੰਨ ਭੈਣਾਂ, ਉਹਨਾਂ ਦਾ ਸਾਰਾ ਜਨਮ ਹੈਗਾ ਅਫਰੀਕਾ ਵਿੱਚ, ਈਸਟ ਅਫਰੀਕਾ, ਕੈਨੀਆ। ਤੇ ਸਾਡਾ ਪਿੰਡ ਹੈਗਾ ਕਸੂਮੋ, ਹਜੇ ਵੀ ਸਾਡਾ ਘਰ ਉੱਥੇ ਹੈਗਾ। ਪਰ ਮੇਰਾ ਬਰਥ ਹੋਇਆ ਸੀਗਾ ਉੱਨੀ ਸੌ ਤਿਹੱਤਰ ਇਨ ਯੂਕੇ, ਲੰਡਨ। ਹਾਂਜੀ
ਓਕੇ, ਤੇ ਤੁਸੀਂ ਹੁਣ ਜਿਹੜੀ ਇਹ ਆਪਣੀ ਫਾਊਂਡੇਸ਼ਨ ਚਲਾ ਰਹੇ ਹੋ, ਦਾ ਸਿੱਖ ਗਰੁੱਪ, ਇਸ ਦੇ ਤਹਿਤ ਤੁਸੀਂ ਅਲੱਗ-ਅਲੱਗ ਕੰਮ ਕਰ ਰਹੇ ਹੈਗੇ ਹੋ।
ਹਾਂਜੀ।
ਤੁਸੀਂ ਅਵਾਰਡਸ ਵੀ ਜਿਹੜਾ ਹੈਗਾ ਹਾਈ ਲੈਵਲ ਦੇ ਅਚੀਵਰਸ ਜਿਹੜੇ ਹੈਗੇ ਨੇ, ਜੋ ਕੰਟਰੀਜ਼ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਨੇ, ਜੋ ਆਪਣੇ ਮੁਲਕ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਨੇ, ਉਹਨਾਂ ਨੂੰ ਦਿੰਦੇ ਹੈਗੇ ਹੋ। ਇਸ ਤੋਂ ਇਲਾਵਾ ਤੁਸੀਂ ਇੱਕ ਸਿੱਖ ਡਾਇਰੈਕਟਰੀ ਜਿਹੜੀ ਹੈਗੀ ਆ ਉਹ ਵੀ, ਤੇ ਉਸ ਨੂੰ ਡਿਜੀਟਲ ਵੀ ਕਰ ਰਹੇ ਹੈਗੇ ਹੋ। ਕੀ ਕਨਸੈਪਟ ਕੀ ਹੈਗਾ ਇਹ?
ਦੇਖੋ, ਮੇਰੀ ਜਰਨੀ ਜਦ ਆਪਾਂ ਸਿੱਖ ਗਰੁੱਪ ਬਣਾਇਆ ਸੀਗਾ ਹੈਂ ਦੋ ਹਜ਼ਾਰ ਛੇ ਦੇ ਵਿੱਚ ਵਿਸਾਖੀ ਨੂੰ, ਦੋ ਹਜ਼ਾਰ ਛੱਬੀ ਵਿਸਾਖੀ ਨੂੰ ਸਾਡੀ ਟਵੰਟੀਥ ਐਨੀਵਰਸਰੀ ਹੋ ਰਹੀ ਆ। ਸੋ ਇਸ ਵੇਲੇ ਸਿੱਖ ਗਰੁੱਪ ਦੇ ਵਿੱਚ ਸਾਡੇ ਚਾਰ ਉਪਰਾਲੇ ਆ, ਤੇ ਜਿੱਥਾ ਤੁਸੀਂ ਹੁਣੇ ਕਿਹਾ ਸਿੱਖ ਡਾਇਰੈਕਟਰੀ ਤੋਂ ਸਾਡੀ ਜਰਨੀ ਸ਼ੁਰੂ ਹੋਈ ਸੀ। ਜਦੋਂ ਮੈਂ ਦੋ ਹਜ਼ਾਰ ਛੇ ਦੇ ਵਿੱਚ ਸਿੱਖ ਡਾਇਰੈਕਟਰੀ ਸ਼ੁਰੂ ਕੀਤੀ ਸੀ, ਮੈਨੂੰ ਇਹ ਨਹੀਂ ਪਤਾ ਸੀਗਾ ਉਦੋਂ ਵੀ ਮੈਂ ਇਵੈਂਟ ਵੀ ਕਰੂੰਗਾ ਤੇ ਮੈਂ ਦੁਨੀਆ ਵੀ ਘੁੰਮੂੰਗਾ ਤੇ ਮੈਂ ਮੇਰੀ ਨੈਟਵਰਕ ਇੱਦਾਂ ਹੋਊਗੀ ਜਿੱਥੇ ਹੁਣ ਇਸ ਵੇਲੇ ਆਪਾਂ ਬੈਠੇ ਹਾਂ। ਸੋ ਜਿਹੜਾ ਵੀ ਕੋਈ ਆਪਾਂ ਉਪਰਾਲਾ ਸ਼ੁਰੂ ਕਰਦੇ ਹਾਂ ਜਾਂ ਕੋਈ ਕੰਪਨੀ ਸ਼ੁਰੂ ਕਰਦੇ ਹਾਂ, ਆਪਾਂ ਜਿਹੜੇ ਵੱਡੇ ਵੱਡੇ ਬਿਜ਼ਨਸ ਵਾਲੇ ਹੈਗੇ ਆ ਉਹਦੇ ਦੀ ਸਹਿਮਤ ਲੈ ਕੇ, ਉਹਨਾਂ ਦੀ ਐਡਵਾਈਸ ਲੈ ਕੇ ਵੀ ਤੁਹਾਨੂੰ ਕੀ ਲੱਗਦਾ ਇਹ ਲੋੜ ਆ, ਆਪਾਂ ਸ਼ੁਰੂ ਕਰੀਏ, ਤੁਸੀਂ ਸਪੋਰਟ ਕਰੋਗੇ, ਤਾਂ ਹੀ ਫਿਰ ਆਪਾਂ ਗਾਹਾਂ ਲੈ ਕੇ ਸ਼ੁਰੂ ਕਰਦੇ ਹਾਂ। ਤੇ ਦੂਜੀ ਗੱਲ ਦੇਖੋ, ਜਿੱਥੇ ਵੀ ਆਪਾਂ ਹੁਣ ਪਹੁੰਚੇ ਹੋਏ ਆ ਜਰਨੀ ਵਿੱਚ, ਸਾਡੀ ਜਰਨੀ ਹਜੇ ਤਾਂ ਕਾਫੀ ਮੈਨੂੰ ਲੱਗਦਾ ਲੰਬੇ ਰਸਤੇ ਹਜੇ ਚੱਲਣੀ ਆ, ਬਹੁਤ ਕੰਮ ਆ ਕਰਨ ਵਾਲੇ। ਪਰ ਮੈਨੂੰ ਇੰਨਾ ਪਤਾ ਬਈ ਮੈਂ ਤਾਂ ਇੱਥੇ ਪਹੁੰਚਿਆ ਕਿਉਂ, ਕਿਉਂਕਿ ਮਮ ਡੈਡ ਦੀ ਸੇਵਾ ਬਹੁਤ ਆ, ਤੇ ਉਹਨਾਂ ਦੇ ਕਰਕੇ ਦੇਖੋ ਸਾਰਾ ਮੇਰਾ ਪਰਿਵਾਰ ਅੰਮ੍ਰਿਤਧਾਰੀ ਗੁਰਸਿੱਖ ਆ। ਤੇ ਸ਼ੁਰੂ ਤੋਂ ਲੈ ਕੇ, ਛੋਟਿਆਂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸੰਤ ਤੇ ਮਹਾਂਪੁਰਸ਼ਾਂ ਦੀ ਕਿਰਪਾ ਹੈਗੀ ਆ ਸਾਡੇ ਤੇ, ਤਾਂ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ। ਸੋ ਸਿੱਖ ਡਾਇਰੈਕਟਰੀ ਜਿੱਦਾਂ ਇੱਥੇ ਪਹਿਲਾਂ ਹੁੰਦੀ ਸੀ ਯੈਲੋ ਪੇਜਿਸ, ਉਹ ਉਹੀ ਚੀਜ਼ ਆ। ਹੁਣ ਆਪਾਂ ਬੈਠੇ ਆ ਚੰਡੀਗੜ੍ਹ ਤੇ ਆਪਾਂ ਸਰਚ ਕਰਨਾ ਹੋਵੇ ਕੋਈ ਡੈਂਟਿਸਟ ਜਾਂ ਡਾਕਟਰ ਜਾਂ ਸੋਲਿਸਿਟਰ ਜਾਂ ਕੋਈ ਕੋਈ ਵੀ ਬਿਜ਼ਨਸ ਹੋਵੇ।
ਪਰ ਇਹ ਤਾਂ ਗੂਗਲ ਤੇ ਵੀ ਅੱਜ ਕੱਲ ਹੈਗਾ, ਕਾਫੀ ਬਣਿਆ ਹੋਇਆ ਹੈਗਾ।
ਬਿਲਕੁਲ, ਹਾਂਜੀ ਹਾਂਜੀ। ਜੇ ਤੁਸੀਂ ਗੂਗਲ ਤੇ ਸਰਚ ਕਰਦੇ ਆ ਨਾ, ਤੁਹਾਨੂੰ ਫਿਰ ਸਾਰਿਆਂ ਦੇ, ਤੁਸੀਂ ਗੂਗਲ ਤੇ ਹੁਣ ਡਾਕਟਰ ਪਾਓ, ਕਿੰਨੇ ਰਿਜ਼ਲਟ ਆਣੇ ਆ ਦੱਸੋ ਚੰਡੀਗੜ੍ਹ ਦੇ ਵਿੱਚ, ਅੰਦਾਜ਼ਾ ਲਾਓ ਤੁਸੀਂ।
ਹੂੰ ਹੂੰ ਫਿਰ ਬੇਸਿਕਲੀ ਇਹ ਆਪਣੀ ਕਮਿਊਨਿਟੀ ਨੂੰ ਡੈਡੀਕੇਟਡ ਹੈਗਾ।
ਨਹੀਂ, ਮੈਂ ਮੈਂ ਬਿਲਕੁਲ, ਜਿਹੜਾ ਸਿੱਖ ਡਾਇਰੈਕਟਰੀ ਆ ਨਾ, ਉਹਦੇ ਵਿੱਚ ਤਾਂ ਸਿਰਫ ਸਿੱਖਾਂ ਦੇ ਕੰਪਨੀਆਂ, ਸਿੱਖਾਂ ਦੇ ਬਿਜ਼ਨਸ, ਸਿੱਖਾਂ ਦੇ ਜਿਹੜੇ ਸਰਵਿਸਿਜ਼ ਆ, ਉਹੀ ਆਣੇ ਆ। ਇਹਦਾ ਫਾਇਦਾ ਆ। ਤੇ ਇਹ ਨਹੀਂ ਵੀ ਆਪਾਂ ਆਪਾਂ ਕਰਨਾ ਇਕੱਲੇ ਕਰਦੇ ਆ ਇੱਦਾਂ। ਜਿਊਇਸ਼ ਕਮਿਊਨਿਟੀ ਵੀ ਹੈਗੀ ਆ ਡਾਇਰੈਕਟਰੀ, ਮੁਸਲਮਾਨ ਦਾ ਵੀ ਹੈਗੀ ਆ, ਹਿੰਦੂਆਂ ਵੀ ਹੈਗੀ ਆ, ਸਾਰੇ ਕੌਮਾਂ ਦੀ ਡਾਇਰੈਕਟਰੀ ਹੈਗੀ ਆ ਯੂਕੇ ਵਿੱਚ। ਜਦੋਂ ਮੈਂ ਦੋ ਹਜ਼ਾਰ ਛੇ ਦੇ ਵਿੱਚ ਸ਼ੁਰੂ ਕੀਤੀ ਸੀ ਆਹ ਡਾਇਰੈਕਟਰੀ, ਉਦੋਂ ਤਾਂ ਤਕਰੀਬਨ ਤੇਰਾਂ ਡਾਇਰੈਕਟਰੀਆਂ ਹੈਗੀਆਂ ਸੀਗੀਆਂ, ਤਾਂ ਹੀ ਮੈਨੂੰ ਆਈਡੀਆ ਮਿਲਿਆ ਨਾ। ਸੋ ਕਿਉਂਕਿ ਮੇਰੀ ਵੀ ਸੋਚ ਸੀਗੀ ਵੀ ਯੈਲੋ ਪੇਜਿਸ ਹੈਗੀ ਆ, ਉਦੋਂ ਗੂਗਲ ਇੰਨਾ ਚੱਲਦਾ ਨਹੀਂ ਸੀਗਾ। ਦੋ ਹਜ਼ਾਰ ਛੇ ਦੇ ਵਿੱਚ ਗੱਲ ਕਰਦਾ ਮੈਂ, ਜਦੋਂ ਮੈਂ ਜਦੋਂ ਮੈਂ ਸ਼ੁਰੂ ਕੀਤੀ ਉਦੋਂ ਤਾਂ ਦੋ ਹਜ਼ਾਰ ਚਾਰ ਸੀਗੇ ਹੈਂ। ਸੋ ਰਿਸਰਚ ਕਰਨੀ, ਕੰਪਨੀਆਂ ਲੱਭਣੀਆਂ, ਦੋ ਸਾਲ ਲੱਗੇ ਮੈਨੂੰ, ਕਿਉਂਕਿ ਮੈਂ ਤਾਂ ਕੰਮ ਕਰਦਾ ਸੀਗਾ। ਸੋ ਉਦੋਂ ਤਾਂ ਤਕਰੀਬਨ ਬਾਰਾਂ ਤੇਰਾਂ ਡਾਇਰੈਕਟਰੀਆਂ ਸੀਗੀਆਂ ਆਲਰੇਡੀ। ਸੋ ਮੇਰਾ ਕੰਮ ਬੜਾ ਆਸਾਨ ਸੀਗਾ, ਕਿਉਂਕਿ ਜਦੋਂ ਮੈਂ ਜਾਂਦਾ ਸੀ ਕਿਸੇ ਕੋਲ, ਉਹਨਾਂ ਨੇ ਕਹਿਣਾ ਵੀ, ਕਈ ਬੰਦੇ ਕਹਿੰਦੇ ਸੀ, ਹਾਂ ਤੁਸੀਂ ਸਿੱਖ ਡਾਇਰੈਕਟਰੀ ਕਿਉਂ ਸ਼ੁਰੂ ਕਰਦੇ ਆ? ਫਿਰ ਮੈਂ ਉਹਨਾਂ ਨੂੰ ਦੱਸਦਾ ਸੀਗਾ।
ਕਿਸੇ ਕਿਸੇ ਨੇ ਇਹ ਸਵਾਲ ਨਹੀਂ ਕੀਤਾ ਕਿ ਸਿੱਖ ਦੀ ਬਜਾਏ ਤੁਸੀਂ ਪੰਜਾਬੀ ਡਾਇਰੈਕਟਰੀ ਨਾਮ ਦਿਓ, ਕਿਉਂਕਿ ਆਪਣੇ Punjab ਦੀ ਵਿੱਚ ਹੋਰ ਸਾਰਾ Punjab ਜਿਹਨੂੰ ਕਹਿੰਦੇ ਆ ਸਾਂਝਾ, ਮਤਲਬ ਕਿਸੇ ਨੇ ਇਹ ਸਵਾਲ ਵੀ ਤੁਹਾਨੂੰ ਕੀਤਾ ਹੋਏਗਾ ਉੱਥੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਈ ਜਣੇ ਪੁੱਛ ਰਹੇ ਸੀ ਵੀ ਇਹੀ ਕਿਉਂ ਸ਼ੁਰੂ ਕਰ ਰਹੇ ਹੈਗੇ।
ਹੂੰ ਇਹ ਸਵਾਲ ਨਹੀਂ ਆਇਆ, ਪਰ ਤੁਸੀਂ ਹੁਣ ਦੇਖ ਲਓ ਪੰਜਾਬੀ ਡਾਇਰੈਕਟਰੀ ਵੀ ਹੈਗੀ ਆ ਹੈਂ, ਤੇ ਕੈਨੇਡਾ ਵਿੱਚ ਵੀ ਹੈਗੀ ਆ ਪੰਜਾਬੀ ਪੰਜਾਬੀ ਡਾਇਰੈਕਟਰੀ, ਤੇ Punjab ਦੇ ਵਿੱਚ ਵੀ ਹੈਗੀ ਆ ਆਪਣੀ ਡਾਇਰੈਕਟਰੀ।
ਓਕੇ। ਹੂੰ
ਇਹ ਡਾਇਰੈਕਟਰੀਆਂ ਹੈਗੀਆਂ ਉੱਥੇ, ਪਰ ਉਹ ਇੰਨੇ ਐਕਟਿਵ ਨਹੀਂ ਹੈਗੇ ਨਾ। ਅਪਡੇਟਿੰਗ ਕਰਨਾ, ਮੇਨਟੇਨ ਕਰਨਾ ਸਭ ਤੋਂ ਸਭ ਤੋਂ ਜ਼ਰੂਰੀ ਚੀਜ਼ ਆ। ਹੁਣ ਮੇਰਾ ਇੱਕ ਟਾਰਗੇਟ ਹੈਗਾ ਵੀ ਹੁਣ ਵਿਸਾਖੀ ਆ ਰਹੀ ਹੈ ਦੋ ਹਜ਼ਾਰ ਛੱਬੀ, ਸਾਡੀ ਵੀਹਵੀਂ ਐਨੀਵਰਸਰੀ ਆ। ਮੈਂ ਚਾਹੁੰਦਾ ਵੀ ਸਾਡੇ ਕੋਲ ਇੱਕ ਮਿਲੀਅਨ ਬਿਜ਼ਨੈਸਿਸ ਹੋਣ ਡਾਇਰੈਕਟਰੀ ਵਿੱਚ। ਹੋ ਜਾਣੇ ਆ, ਨੋ ਪ੍ਰੋਬਲਮ। ਸੋ ਇਹ ਸਾਡਾ ਮੇਨ ਉਪਰਾਲਾ, ਨੰਬਰ ਇੱਕ ਉਪਰਾਲਾ ਸੀਗਾ ਜਿਹੜਾ ਆਪਾਂ ਸਿੱਖ ਡਾਇਰੈਕਟਰੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਛੇ ਦੇ ਵਿੱਚ। ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਯੂਕੇ ਵਿੱਚ ਆਪਾਂ ਪਹਿਲਾਂ ਪਹਿਲਾਂ ਦੁਨੀਆ ਦਾ ਸਿੱਖ ਅਵਾਰਡ ਸ਼ੁਰੂ ਕੀਤਾ ਸੀਗਾ, ਜਿੱਥੇ ਆਪਾਂ ਹਰ ਸਾਲ ਤੇਰਾਂ ਅਵਾਰਡ ਦਿੰਦੇ ਆ ਅਲੱਗ-ਅਲੱਗ ਫੀਲਡ ਦੇ ਵਿੱਚ: business, media, sports, education, entertainment, ਸੇਵਾ, charity, the lifetime achievement award. ਤੇ ਜਿੱਦਾਂ ਮੈਂ ਕਿਹਾ, ਤੇਰਾਂ ਅਵਾਰਡ ਦਿੰਦੇ ਆ, ਬਾਰਾਂ ਸਿੱਖਾਂ ਨੂੰ ਤੇ ਇੱਕ ਹੈਗਾ ਸਪੈਸ਼ਲ ਰੈਕਗਨੀਸ਼ਨ, ਜਿੱਥੇ ਆਪਾਂ ਕੋਈ ਹੋਰ ਕੌਮ ਨੂੰ, ਬੰਦੇ ਨੂੰ ਦਿੰਦੇ ਆ ਜਿਹਨੇ ਸਾਡੇ ਵਾਸਤੇ ਵੱਡਾ ਕੰਮ ਕੀਤਾ ਹੋਵੇ।
Punjab ਲਈ ਤੇ ਪੰਜਾਬੀਆਂ ਲਈ।
ਸਿੱਖਾਂ ਵਾਸਤੇ ਦੁਨੀਆ ਪਰ ਦੁਨੀਆ ਪਰ ਨਹੀਂ, ਜਿੰਨਾ ਹੁਣ ਦੇਖੋ, ਜਿੰਨੇ ਆਪਾਂ ਹੁਣ ਇਹ ਕੈਟਾਗਰੀ ਦੇ ਵਿੱਚ ਆਪਾਂ ਛੇ ਪ੍ਰਧਾਨ ਮੰਤਰੀਆਂ ਨੂੰ ਸਨਮਾਨ ਕੀਤਾ ਹੋਇਆ ਹੈ, ਇਹ ਬਹੁਤ ਵੱਡੀ ਚੀਜ਼ ਆ।
ਓਕੇ,
ਨੰਬਰ ਇੱਕ, ਇਹ ਜਿਹੜੇ ਪ੍ਰਧਾਨ ਮੰਤਰੀ ਆ, ਉਹ ਤਾਂ ਆਮ ਅਵਾਰਡ ਲੈਂਦੇ ਨਹੀਂ, ਦਿੰਦੇ ਆ, ਸੈਰੇਮਨੀ 'ਤੇ ਜਾਂਦੇ ਆ, ਪਰ ਅਵਾਰਡ ਲੈਂਦੇ ਨਹੀਂ। ਨਾਲੇ ਸਾਡੀ ਕੌਮ ਕਿੰਨੀ ਛੋਟੀ ਆ, ਤੇ ਤੁਸੀਂ ਬਾਕੀ ਦੀ ਕੌਮ ਦੇਖ ਲਓ, ਸਾਡੀ ਕੌਮ ਛੋਟੀ ਜਿਹੀ ਆ ਤੇ ਸਾਡੇ ਕੋਲੋਂ ਆਹ ਰੈਕਗਨੀਸ਼ਨ ਲੈਣੀ ਬਹੁਤ ਵੱਡੀ ਚੀਜ਼ ਆ। ਸੋ ਇਹ ਵੀ ਦੇਖੋ, ਮਹਾਰਾਜ ਕਿਰਪਾ ਦੇ ਨਾਲ ਜਿਹਨੂੰ ਵੀ ਆਪਾਂ ਅਪਰੋਚ ਕੀਤਾ ਵੀ ਤੁਸੀਂ ਆਹ ਆਹ ਕੰਮ ਕੀਤਾ ਸਾਡੇ ਵਾਸਤੇ, ਆਪਾਂ ਤੁਹਾਨੂੰ ਧੰਨਵਾਦ ਕਰਨਾ, thank you ਕਰਨਾ, you know recognise ਕਰਨਾ, ਉਹਨਾਂ ਨੇ ਨਾ ਨਹੀਂ ਕੀਤੀ।
ਇੰਡੀਆ 'ਚ ਅਪਰੋਚ ਕਰ ਰਹੇ ਹੋ ਕਿਹੜੀ ਕਿਹੜੀ ਸਟੇਟਸ ਦੇ ਵਿੱਚ ਜਾਂ ਪੀਐਮਓ ਆਫਿਸ ਤੱਕ?
ਇਹ ਤਾਂ ਹਜੇ ਦੱਸ ਨਹੀਂ ਸਕਦੇ, ਤੁਹਾਨੂੰ ਪਤਾ ਲੱਗ ਜੂਗਾ ਆਪੇ ਹੀ, ਪਰ yes, Indian P M is more than deserving. ਹਾਂਜੀ
ਅੱਛਾ, ਇਹ ਇਹ ਜਿਵੇਂ ਤੁਸੀਂ ਆਪਣੀ ਅਫਰੀਕਾ ਦੀ ਸਟੋਰੀ ਉਹ ਹੈਗਾ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਤੁਸੀਂ ਯੂਕੇ ਦੇ ਵਿੱਚ ਹੁਣ ਬਿਜ਼ਨਸਸ ਤੇ ਉਹ ਚੀਜ਼ਾਂ ਤੇ ਫੋਕਸ ਕਰਦੇ ਹੈਗੇ ਹੋ, ਤੇ ਕਿਤੇ ਨਾ ਕਿਤੇ ਇਹ ਕੁਛ ਮਨ 'ਚ ਸੀਗਾ ਕਿ ਜਦੋਂ ਉੱਥੋਂ ਦੀ ਮਾਈਗ੍ਰੇਟ ਕਰਕੇ ਫੈਮਿਲੀ ਤੁਹਾਡੀ ਯੂਕੇ ਆਈ, ਜਿਵੇਂ ਜਿਊਜ਼ ਜਿਹੜੇ ਹੈਗੇ ਨੇ ਉਹ ਰਾਜ ਕਰਦੇ ਹੈਗੇ ਨੇ, ਤੇ ਤੁਸੀਂ ਵੀ ਇੱਕ ਵਿਜ਼ਨ ਲੈ ਕੇ ਚੱਲ ਰਹੇ ਹੋ ਕਿ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈ ਉਹ ਵੀ ਅੱਗੇ ਵਧੇ ਤੇ ਉਹ ਵੀ ਟੌਪ ਤੇ ਰਹੇ ਜਾਂ ਟੌਪ ਤੇ ਦਿਖੇ, ਉਸ ਨੂੰ ਲੈ ਕੇ ਇੱਕ ਤੁਸੀਂ ਇੱਕ ਆਪਣਾ ਇਹ ਮਿਸ਼ਨ ਆਰੰਭਿਆ ਹੋਇਆ।
ਬਿਲਕੁਲ ਜੀ। ਦੇਖੋ, ਸਿੱਖ ਗਰੁੱਪ ਦਾ ਇਹ ਮੇਨ ਮਸਲਾ ਹੀ ਆ ਵੀ ਆਪਾਂ ਕੋਸ਼ਿਸ਼ ਕਰਦੇ ਆ ਵੀ ਇੱਕ ਦਿਨ ਥੋੜ੍ਹੀ ਜਿਹੀ ਏਕਤਾ ਆ ਜਾਵੇ। ਜੇ ਕੌਮ ਦੇ ਵਿੱਚ ਏਕਤਾ ਆ ਜਾਵੇ, ਫਿਰ ਜਿੱਦਾਂ ਤੁਸੀਂ ਕਹੇ ਵੀ ਆ ਬਾਕੀ ਕੌਮ ਜਿੱਦਾਂ ਰੂਲ ਕਰਦੇ ਆ, ਸ਼ਾਇਦ ਆਪਾਂ ਵੀ ਰਾਜ ਕਰਾਂਗੇ ਖਾਲਸਾ, ਜਿੱਦਾਂ ਕਹਿੰਦੇ ਆ ਰੋਜ਼, ਹਨਾ। ਪਰ ਏਕ ਤੇ ਏਕ ਦਿੱਕਤ ਇਹ ਆ ਵੀ ਏਕਤਾ ਹੈ ਨਹੀਂ ਨਾ, ਜਰਾ ਏਕਤਾ ਹੈ ਨਹੀਂ।
ਦਿੱਕਤ ਦਿੱਕਤ ਕਿੱਥੇ ਲੱਗਦੀ ਹੈ ਵੀ? ਪਰ ਕੁਛ ਕੁਛ ਲੋਕ ਫਿਰ ਤੁਹਾਡੇ ਤੇ ਵੀ ਕੁਐਸਚਨਿੰਗ ਕਰਦੇ ਨੇ ਕਿ ਤੁਸੀਂ ਏਜੰਸੀਆਂ ਦੇ ਬੰਦੇ ਜਾਂ ਹੋਰ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਦੇ ਨਾਲ ਕਲੈਸ਼ਸ ਜਿਹੜੇ ਹੁੰਦੇ ਨੇ ਇਹੀ ਕਾਰਨ ਹੈ ਵੀ ਜੇ ਕੋਈ ਬੰਦਾ ਕੋਈ ਚੰਗਾ ਉਪਰਾਲਾ ਕਰਦਾ ਤਾਂ ਉਹਦੇ ਉੱਤੇ ਇੱਕ ਡੋਟ ਲਾ ਦਿਓ ਵਾਈਟ ਕਾਲਰ ਤੇ?
ਆਪਾਂ ਤਾਂ ਸਹੀ ਤੌਰ ਤੇ ਤੁਰਦੇ ਆ ਨਾ। ਜਿਹੜਾ ਤੁਸੀਂ ਹੁਣ ਆਪਾਂ ਸਿੱਖ ਇੱਕ ਸੌ ਦੀ ਗੱਲ ਵੀ ਨਹੀਂ ਕੀਤੀ ਹਜੇ, ਪਰ ਜਿਹੜੇ ਸਿੱਖ ਅਵਾਰਡ ਹੁੰਦੇ ਆ ਜਾਂ ਸਿੱਖ ਇੱਕ ਸੌ, ਸਿੱਖ ਡਾਇਰੈਕਟਰੀ ਵੀ ਲੈ ਲਓ, ਜਿਹਨੂੰ ਵੀ ਆਪਾਂ ਕੋਈ ਹਾਈਲਾਈਟ ਜਾਂ ਪ੍ਰਮੋਸ਼ਨ ਕਰਦੇ ਆ, ਆਪਾਂ ਆਪਾਂ ਅੱਜ ਤੱਕ ਕਿਸੇ ਕੋਲੋਂ ਇੱਕ ਰੂਪੀ ਨਹੀਂ ਲਿੱਤੀ। ਇਹ ਇੱਥੇ ਹੀ ਚੱਲਦਾ ਵੀ ਤੁਸੀਂ ਸਾਨੂੰ ਨੋਮੀਨੇਸ਼ਨ ਫੀ ਦਿਓ, ਤੁਸੀਂ ਸਾਨੂੰ ਵਿਨਰਸ ਫੀ ਦਿਓ, ਸਾਨੂੰ ਇੰਨੇ ਲੱਖ ਦਿਓ, ਆਪਾਂ ਕਾਫੀ ਟੇਬਲ ਬੁੱਕ ਬਣਾਉਣੀ ਆ, ਤੁਹਾਡੀ ਆਹ ਪ੍ਰਮੋਸ਼ਨ ਕਰਨਗੇ, ਉਹ ਪ੍ਰਮੋਸ਼ਨ ਕਰਦੇ। ਉਹ ਇੱਥੇ ਹੀ ਚੱਲਦਾ। ਆਪਾਂ ਨਹੀਂ ਕਰਦੇ ਇਹ ਕੰਮ, ਆਪਾਂ ਸਹੀ ਤੌਰ ਤੇ ਕਰਦੇ ਆ। ਵੀ ਮੇਰੇ ਇੱਕ ਸੇਇੰਗ ਆ, ਮੈਂ ਮੈਂ ਹਰ ਵਾਰੀ ਕਹਿੰਦਾ, when we honor someone or highlight somebody, we do it on merit, not credit. So ਆਪਾਂ ਕੋਈ ਪੈਸੇ ਨਹੀਂ ਲੈਂਦੇ ਕਿਸੇ ਕੋਲੋਂ। ਐਸ ਕਰਕੇ ਬੰਦੇ ਹੋਰ ਚਾਹੁੰਦੇ ਆ ਵੀ ਆਪਾਂ ਇਹਨਾਂ ਦੇ ਕੋਲੋਂ ਸਮਾਨ ਲਈਏ ਜਾਂ ਆਪਾਂ ਅਵਾਰਡ ਲਈਏ ਜਾਂ ਰੈਕਗਨੀਸ਼ਨ ਲਈਏ, ਕਿਉਂਕਿ ਉਹਨਾਂ ਨੂੰ ਪਤਾ ਵੀ ਆਪਾਂ ਸਹੀ ਕਰਦੇ ਹਾਂ। ਸੋ ਮੈਂ ਤਾਂ ਸਹੀ ਤੌਰ ਤੇ ਤੁਰਦਾ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਨਾ ਕਦੀ ਕੀਤਾ ਨਾ ਕਦੀ ਕਰਨਾ। ਸੋ ਸਾਡੇ ਕੋਲ ਇਹੋ ਜਿਹਾ ਕੋਈ ਟੈਗ ਟੂਗ ਜਦੋਂ ਤੁਸੀਂ ਕਿਹਾ ਹੁੰਦਾ ਕਦੀ ਹੋਇਆ ਨਹੀਂ।
ਏਕਤਾ ਨਹੀਂ ਹੈਗੀ ਜਾਂ ਇਕੱਠੇ ਨਹੀਂ ਹੈਗੇ, ਤੇ ਮਤਲਬ ਤੁਹਾਨੂੰ ਚੈਲੰਜਸ ਵੀ ਕਾਫੀ ਫੇਸ ਕਰਨੇ ਪਏ ਹੋਣਗੇ ਯੂਕੇ ਦੇ ਵਿੱਚ।
ਹੂੰ ਚੈਲੰਜਸ ਤਾਂ ਆਉਂਦੇ ਆ ਜਿਹੜਾ ਵੀ ਤੁਸੀਂ ਕੰਮ ਕਰਨਾ ਹੈ,
ਸੌਖਾ ਕੋਈ ਨਹੀਂ ਹੁੰਦਾ।
ਠੀਕ। ਮੇਰਾ ਸਾਰਾ ਪਰਿਵਾਰ ਹੈਗਾ ਅੰਮ੍ਰਿਤਧਾਰੀ ਗੁਰਸਿੱਖ, ਤੇ ਇਹੀ ਜੇ ਮੈਂ ਕਿਹਾ ਬਈ ਕੁਐਸਚਨ ਆਉਂਦੀ ਆ ਬਈ ਤੁਸੀਂ ਕਦੋਂ ਪਰਿਵਾਰ ਵਾਂਗਰ ਅੰਮ੍ਰਿਤਧਾਰੀ ਗੁਰਸਿੱਖ ਬਣਨਾ ਹੈ, ਸੋ ਮੈਨੂੰ ਇੰਨਾ ਪਤਾ ਵੀ ਇੱਕ ਦਿਨ ਤਾਂ ਅੰਮ੍ਰਿਤ ਛਕਣਾ ਹੀ ਆ, ਪਰ ਇਹ ਨਹੀਂ ਪਤਾ ਕਦੋਂ ਹੈ। ਇਹ ਤਾਂ ਹੁਣ ਮਹਾਰਾਜ ਦੇ ਹੱਥ ਦੇ ਵਿੱਚ ਆ, ਤੇ ਜਦੋਂ ਆਪਾਂ ਅੰਮ੍ਰਿਤ ਛਕ ਲਿਆ ਫਿਰ ਦੇਖਦੇ ਆ ਵੀ ਕਿ ਕਿੱਥੇ ਸਾਡੀ ਜਰਨੀ ਲੈ ਕੇ ਜਾਂਦੀ ਆ।
ਅੱਛਾ, ਤੁਸੀਂ ਇੱਕ ਕੰਸਲਟੈਂਸੀ ਸਰਵਿਸ ਵੀ ਹੈਗੀ ਹੈ ਤੁਹਾਡੀ, ਤੁਸੀਂ ਰਾਇਲ ਫੈਮਲੀਜ਼ ਨੂੰ ਨਾਲ ਉਹ ਉਹ ਕਿਸ ਤਰੀਕੇ ਦੀਆਂ ਚੀਜ਼ਾਂ ਹੈਗੀਆਂ ਜੇ ਤੁਸੀਂ ਦੱਸਣਾ ਚਾਹੋ?
ਸੋ ਜਿੱਥੇ ਆਪਾਂ ਹੁਣ ਪੰਜ ਛੇ ਪ੍ਰਧਾਨ ਮੰਤਰੀਆਂ ਨੂੰ ਸਨਮਾਨ ਕੀਤਾ ਹੋਇਆ, ਉਹ ਇੱਦਾਂ ਅਵਾਰਡ ਤਾਂ ਨਹੀਂ ਲੈਣ ਲੱਗੇ ਨਾ। ਉਹਨਾਂ ਨੇ ਚੈੱਕ ਕਰਨੀ ਆ, ਉਹਨਾਂ ਨੇ ਰੈਫਰੈਂਸ ਕਰਨੀ ਆ, ਉਹਨਾਂ ਨੇ ਪੂਰਾ ਬੈਕਗ੍ਰਾਉਂਡ ਚੈੱਕ ਕਰਨਾ ਵੀ ਇਹ ਕੌਣ ਆ, ਸੰਸਥਾ ਕੌਣ ਆ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀ ਨੈਟਵਰਕ ਕਿੰਨੀ ਜ਼ਬਰਦਸਤ ਹੈਗੀ ਆ ਜਾਂ ਕਿੰਨੀ ਪਹੁੰਚ ਹੈਗੀ ਆ, ਫਿਰ ਉਹ ਆਪ ਆ ਕੇ ਗੱਲਾਂ ਬਾਤਾਂ ਵਿੱਚ ਕਰਦੇ ਆ ਤੇ ਹੌਲੀ ਹੌਲੀ ਦੋਸਤ ਬਣ ਜਾਂਦੇ ਆ। ਦੇਖ ਲਓ,
ਭਾਰਤ ਸਰਕਾਰ ਯੂਕੇ ਦੇ ਨਾਲ ਕਾਫੀ ਵਪਾਰ ਨੂੰ ਲੈ ਕੇ ਸਮਝੌਤੇ ਬਹੁਤ ਕਰ ਰਹੀ ਹੈਗੀ ਹੈ, ਤੇ ਤੁਸੀਂ ਬਿਜ਼ਨਸ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਹੋ, ਤੇ ਕਿਵੇਂ ਦੇਖਦੇ ਹੋ?
ਦੇਖੋ ਹੁਣ ਤੁਸੀਂ ਜਿਹੜਾ ਕਿਹਾ ਨਾ, ਜਿਹੜੀ ਯੂਕੇ ਤੇ ਇੰਡੀਆ ਦੀ ਰਿਲੇਸ਼ਨਸ਼ਿਪ ਆ,
ਹੂੰ
this is the strongest it's ever been. ਹੁਣ ਜਿੱਦਾਂ ਹੁਣ ਬਿਜ਼ਨਸ ਹੈਗਾ, ਹੁਣ ਦੇਖੋ ਯੂਕੇ ਦਾ ਪ੍ਰਧਾਨ ਮੰਤਰੀ ਮਤਲਬ ਇਸ ਸਾਲ ਦੋ ਕੁ ਮਹੀਨੇ ਆ ਕੇ ਆਇਆ ਤੇ ਕਿੰਨੇ ਐਮ ਓ ਯੂ ਉਹਨਾਂ ਨੇ ਸਾਈਨ ਕੀਤੇ ਆ, ਤੇ ਮੈਨੂੰ ਲੱਗਦਾ ਇਸ ਵੇਲੇ U K is the largest investor in India and vice versa. India U K ਦੇ ਵਿੱਚ ਵੀ ਕਾਫੀ ਇੰਨੀ ਇਨਵੈਸਟਮੈਂਟ ਕੀਤੀ ਆ ਹੈ। ਸੋ ਉਹ ਜੋੜੀ ਤਾਂ ਰਹਿ ਰਹੀ ਆ, ਸਾਰੀ ਦੁਨੀਆ ਫਿਰਦੀ ਆ ਯੂਕੇ ਨਾਲ ਕੰਮ ਕਰਨਾ। ਸਾਡਾ ਸ਼ਹਿਰ ਤਾਂ ਬਹੁਤ ਛੋਟਾ, ਪਰ ਪੂਰੀ ਦੁਨੀਆ ਚਾਹੁੰਦੇ ਆ ਵੀ ਆਪਾਂ ਯੂਕੇ ਨਾਲ ਕੁਛ ਕਰੀਏ ਹੈ, ਕੋਈ ਪ੍ਰੈਜ਼ੈਂਸ ਹੋਵੇ ਜਾਂ ਕੋਈ ਮਕਾਨ ਹੋਵੇ ਜਾਂ ਕੋਈ ਬਿਜ਼ਨਸ ਦਾ ਆਫਿਸ ਹੋਵੇ।
ਹੂੰ
ਯੂਕੇ is very open.
ਹੂੰ
ਕੰਮ ਕਰਨਾ ਯੂਕੇ ਬੜਾ ਆਸਾਨ ਆ।
ਹੂੰ
ਨਾਲੇ ਦੇਖੋ ਇੰਨਾ ਸੈਂਟਰਲ ਹੈਗਾ, ਜਦੋਂ ਵੀ ਆਪਾਂ ਕੋਈ ਅਵਾਰਡ ਕੀਤਾ ਹੋਇਆ ਯੂਕੇ ਵਿੱਚ, ਦੁਨੀਆ ਆਉਂਦੀ ਆ, ਪੂਰੀ ਦੁਨੀਆ ਤੋਂ ਆ ਆ ਜਾਂਦੀ ਆ, ਕਿਉਂਕਿ ਸੋ ਸੈਂਟਰਲ, ਸੋ ਕੋਈ ਯੂਕੇ ਹੱਬ ਆ।
ਹੂੰ ਤੇ ਇੱਕ ਸਮਾਂ ਹੁੰਦਾ ਸੀਗਾ ਬ੍ਰਿਟਿਸ਼ਰ ਰਾਜ ਕਰਦੇ ਸੀ ਸਾਡੇ ਤੇ, ਪਰ ਹੁਣ ਤੁਹਾਡੇ ਵਰਗੇ ਬੈਠੇ ਹੈਗੇ ਨੇ, ਡਾਕਟਰ ਨਵਦੀਪ ਸਿੰਘ ਬਾਂਸਲ ਵਰਗੇ, ਕਿ ਜਿਹੜੇ ਹੁਣ ਉਹੀ ਬ੍ਰਿਟਿਸ਼ਰ ਸਲਾਹਾਂ ਲੈ ਰਹੇ ਨੇ। ਮਤਲਬ ਤੁਹਾਡੇ ਤੋਂ ਵੀ ਉਹ ਉਹ ਚੀਜ਼ਾਂ ਤੇ ਵੀ ਕੀ ਫਾਇਦਾ ਮਿਲੇ ਲੋਕਾਂ ਨੂੰ, ਕਿ ਪਾਲਿਸੀਜ਼ ਕਿੱਦਾਂ ਦੀਆਂ ਹੋਣ, ਉਹ ਚੀਜ਼ਾਂ ਤੇ ਲੈ ਕੇ ਚਰਚਾ ਹੁੰਦੀ ਹੈ।
ਦੇਖੋ, ਅਮ, ਜੇ ਤੁਸੀਂ ਇੰਡੀਆ ਬੈਠੇ ਹੋ, ਫਿਰ ਜਿਹੜੇ ਟੈਕਸਿਸ ਹੈਗੇ ਆ ਯੂਕੇ ਵਾਲੇ, ਉਹਨਾਂ ਤੋਂ ਤਾਂ ਤੁਹਾਨੂੰ ਲੱਗਣਾ ਹੀ ਆ ਵੀ ਜ਼ਿਆਦਾ, ਕਿਉਂਕਿ ਜਿਹੜਾ ਕਨਵਰਜਨ ਰੇਟ ਆ ਉਹ ਤਾਂ ਹੁਣ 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 ਮੈਨੂੰ ਲੱਗਦਾ ਇੱਕ ਰੂਪੀ ਦੇ ਇੱਕ ਇੱਕ ਪਾਉਂਡ ਦੇ ਅ, ਇੱਕ ਸੌ ਸਤਾਰਾਂ ਰੂਪੀ ਮਿਲਦੇ ਆ।
ਹੂੰ ਹੂੰ ਬਿਲਕੁਲ।
ਉਹ ਤਾਂ ਫਲਕਚੁਏਟ ਹੋ ਹੀ ਜਾਂਦਾ। So this is gonna always go up and down. But ਜਿੱਦਾਂ ਹੁਣ ਤੁਸੀਂ ਕਿਹਾ ਵੀ ਨੌਜਵਾਨ ਚਾਹੁੰਦੇ ਆ ਵੀ ਆਪਾਂ ਬਾਹਰ ਜਾਈਏ, ਮੈਂ ਇੰਨੇ ਮੈਨੂੰ ਮੈਸੇਜ ਆਉਂਦੇ ਆ ਰੋਜ਼ ਸੋਸ਼ਲ ਮੀਡੀਆ ਤੇ, WhatsApp ਤੇ, ਇੰਨੇ ਬੰਦੇ ਮੈਨੂੰ ਇੱਥੇ ਮਿਲਦੇ ਆ ਗੁਰਦੁਆਰੇ ਪ੍ਰੋਗਰਾਮ ਤੇ, ਸੜਕਾਂ ਤੇ, ਤੇ ਉਹ ਆਹੀ ਕਹਿੰਦੇ ਆ ਵੀ ਭਾਜੀ ਸਾਨੂੰ ਵਲਾਇਤ ਲੈ ਕੇ ਜਾਓ, ਸਾਨੂੰ ਬਾਹਰ ਲੈ ਕੇ ਜਾਓ, ਸਾਨੂੰ ਆਪਾਂ ਉੱਥੇ ਜਾਣਾ, ਕੈਨੇਡਾ ਜਾਣਾ, ਅਮਰੀਕਾ ਜਾਣਾ, ਆਸਟ੍ਰੇਲੀਆ ਜਾਣਾ।
ਪਰ ਹੁਣ ਤਾਂ ਹਾਲਾਤ ਉੱਥੇ ਵੀ ਸਹੀ ਨਹੀਂ ਹੈਗੇ ਕਈ ਥਾਵਾਂ ਤੇ।
ਮੈਂ ਜਾਣ ਤਾਂ ਹੀ ਮੈਂ ਪਿਛਲੇ ਦੋ ਤਿੰਨ ਮਹੀਨੇ ਨਾ ਮੈਂ ਇੱਕ ਪ੍ਰੋਗਰਾਮ ਤੇ ਸੀਗਾ ਸਾਊਥ ਹਾਲ ਯੂਕੇ ਵਿੱਚ, ਤੇ ਉੱਥੇ ਸਟੂਡੈਂਟ ਜੇ ਸੀਗੇ, ਆਪਾਂ ਉੱਦਾਂ ਹੀ ਗੱਲ ਕਰਦੇ ਸੀਗੇ ਤੇ ਉਹਨਾਂ ਨੇ ਇਹੀ ਗੱਲ ਕੀਤੀ ਨਾ, ਮੈਂ ਇੱਕ ਬੰਦੇ ਨੂੰ ਕਿਹਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਇੱਕ ਮਿੰਟ ਠਹਿਰੋ, ਮੈਂ ਇਹ ਰਿਕਾਰਡ ਕਰਨੀ ਹੈ ਜੋ ਤੁਸੀਂ ਹੁਣੇ ਹੁਣੇ ਬੋਲੇ ਹੋ। ਮੈਂ ਕਿਸੇ ਨੂੰ ਫੋਨ ਫੜਾਤਾ ਤੇ ਉਹ ਰੀਲੀ ਬਹੁਤ ਚੱਲੀ। ਉਹ ਮੁੰਡੇ ਕਹਿੰਦੇ ਵੀ ਯੂਕੇ ਤਾਂ ਤੁਸੀਂ ਆ ਕੇ ਅ, Punjab ਹੀ ਠੀਕ ਆ, ਯੂਕੇ ਆ ਕੇ ਤੁਸੀਂ ਚਾਰ ਵਜੇ ਉੱਠਣਾ, ਰਾਤ ਨੂੰ ਅੱਠ ਵਜੇ ਸੌਣਾ, ਦਿਹਾੜੀ ਲਾਣੀ ਆ, ਮਸਾਂ ਲਾਈਫ ਕੀ ਰਹਿ ਗਈ, ਤੁਸੀਂ ਬਸ ਉੱਠਣਾ, ਸ- ਪੈਣਾ, ਖਾਣਾ ਪੀਣਾ ਬਸ। ਇੱਥੇ ਤੁਸੀਂ ਕੀ ਛੱਡ ਕੇ ਗਏ ਆ? ਹੁਣ ਜਿੰਨੇ ਪੈਸੇ ਉਹ ਲਾਏ ਆਉਣ ਲਈ ਹੈ ਯੂਕੇ, ਓਨੇ ਪੈਸੇ ਤੁਸੀਂ ਜੇ Punjab ਲਾਓ, ਇੱਥੇ ਇੰਨੀ ਦੁਨੀਆ ਹੈਗੀ ਆ, ਇੱਕ ਬਿਜ਼ਨਸ ਕਲਿੱਕ ਕਰਨ ਦੀ ਗੱਲ ਆ, ਤੁਸੀਂ ਛੋਟੇ ਤੋਂ ਲੈ ਕੇ ਇੰਨੇ ਵੱਡੇ ਬਣ ਸਕਦੇ ਆ।
Punjab ਦੇ ਯੂਥ ਨੂੰ ਕੋਈ ਐਡਵਾਈਸ ਕਰ ਰਹੇ ਹੋ? ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੋ ਰਹੀ ਹੈ, ਸਰਕਾਰਾਂ ਵੀ ਕਰ ਰਹੀਆਂ ਨੇ।
ਉਹੀ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਹਾਂਜੀ, ਜੇ ਮੌਕਾ ਮਿਲਦਾ ਬਾਈ ਚਾਂਸ ਹੈ ਬਾਹਰ ਜਾਣ ਨੂੰ, ਲੈ ਲਓ, ਬਾਹਰ ਜਾਓ, ਸਿੱਖੋ, ਪਰ ਫਿਰ ਵਾਪਸ Punjab ਆਓ, ਤਾਂ ਹੀ ਕੁਝ ਗੱਲ ਬਣਨੀ ਆ।
ਹਾਂ,
ਇੱਥੇ ਤੁਹਾਡਾ ਘਰ ਆ। Punjab ਸਭ ਤੋਂ ਵਧੀਆ ਵਧੀਆ ਪਲੇਸ ਆ। ਮੈਂ ਤਾਂ ਦੁਨੀਆ ਫਿਰਦਾ ਹਾਂ, ਹਰ ਮਹੀਨੇ ਕਿਤੇ ਨਾ ਕਿਤੇ ਹੁੰਦਾ, ਪਰ ਜਦੋਂ Punjab ਆਉਂਦਾ ਨਾ, ਉਹ ਜਿਹੜਾ ਦਿਲ ਖੁਸ਼ ਹੁੰਦਾ ਨਾ। ਹੁਣ ਵੀ ਤਕਰੀਬਨ ਇੱਕ ਵੀਕ ਹੋ ਗਿਆ, ਇੱਕ ਵੀਕ ਰਹਿ ਗਿਆ ਹੈ, ਜਦੋਂ ਵੀ ਆਉਂਦਾ ਮੈਨੂੰ ਲੱਗਦਾ ਵੀ ਟਾਈਮ ਇਨਫ ਨਹੀਂ ਹੁੰਦਾ, ਮੈਂ ਐਕਸਟੈਂਡ ਕਿੱਦਾਂ ਕਰਾਂ। ਹੁਣ ਇਸ ਸਾਲ ਹੀ ਮੈਂ ਸੱਤ ਟ੍ਰਿਪ ਲਾ ਕੇ ਇੱਥੇ Punjab, ਕੋਈ ਵੀ ਬਹਾਨਾ ਮਿਲਦਾ ਨਾ, ਮੈਂ ਇੰਡੀਆ ਆਉਣਾ, ਕਿਉਂਕਿ Punjab ਵਾਂਗ ਤਾਂ ਹੋਰ ਕੋਈ ਜਗ੍ਹਾ ਹੈ ਹੀ ਨਹੀਂ।
ਸ਼੍ਰੀ ਅਨੰਦਪੁਰ ਸਾਹਿਬ ਤੁਸੀਂ ਸੀਗੇ, ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਜਿਹੜਾ ਉੱਥੇ ਹੋਇਆ, ਉੱਥੇ ਕਿਸ ਤਰੀਕੇ ਦੇ ਸਵਾਲ ਜਵਾਬ ਹੋ ਰਹੇ ਸੀ ਤੁਹਾਨੂੰ ਜਿਹੜੇ ਵੀ ਨੌਜਵਾਨ ਮਿਲੇ?
ਉੱਥੇ ਵੀ ਇਹ ਕਰਦੇ ਆ, ਆਈ ਮੀਨ ਮਿਕਸਚਰ ਹੁੰਦਾ, ਅੱਧੇ ਬੰਦੇ, ਅੱਧੇ ਛੋਟੇ ਕਹਿੰਦੇ ਵੀ ਆਪਾਂ ਬਾਹਰ ਜਾਣਾ, ਅੱਧੇ ਅੱਧੇ ਅ, ਛੋਟੇ ਕਹਿੰਦੇ ਵੀ ਤੁਸੀਂ ਦੱਸੋ ਆਪਾਂ ਕੀ ਕਰੀਏ ਇੱਥੇ, ਹੈਂ, ਆਪਾਂ ਕਿੱਦਾਂ ਬਿਜ਼ਨਸ ਸ਼ੁਰੂ ਕਰੀਏ। ਸੋ ਮੈਨੂੰ ਜ਼ਿਆਦਾ ਉਹ ਪਸੰਦ ਆਉਂਦਾ। ਸਾਨੂੰ ਉਹ ਵੀ ਮੈਸੇਜ ਆਉਂਦੇ ਆ ਵੀ ਅਹ, ਪੈਸੇ ਦਿਓ, ਸਾਡੀ ਫੀਸ ਨਹੀਂ ਹੁੰਦੀ, ਰੈਂਟ ਨਹੀਂ ਹੁੰਦਾ, ਇਹ ਹਸਪੀਟਲ ਦੀ ਫੀਸ। ਪਰ ਸਾਨੂੰ ਜ਼ਿਆਦਾ ਪਸੰਦ ਹੁੰਦਾ ਜਦੋਂ ਕੋਈ ਕੰਟੈਕਟ ਕਰਦੇ ਆ ਤੇ ਉਹ ਪੁੱਛਦੇ ਆ ਵੀ ਇਹ ਨਹੀਂ ਵੀ ਸਾ- ਸਿੱਧਾ ਹਾਂਜੀ ਪੈਸੇ ਚਾਹੀਦੇ ਆ, ਲਓ ਆ ਇੱਕ ਲੱਖ ਦਿਓ, ਦੋ ਲੱਖ ਦਿਓ। ਜਿਹੜੇ ਬੰਦੇ ਸਾਨੂੰ ਮੈਸੇਜ ਕਰਦੇ ਆ ਤੇ ਉਹ ਕਹਿੰਦੇ ਆ ਵੀ ਭਾਜੀ ਦੱਸੋ ਆਪਾਂ ਕਿੱਦਾਂ ਸ਼ੁਰੂ ਕਰੀਏ, ਆਪਾਂ ਆਪ ਮਿਹਨਤ ਕਰਕੇ। ਉਹਨਾਂ ਨੂੰ ਬਸ ਸਲਾਹ ਚਾਹੀਦੀ ਆ ਨਾ, they need advice, guidance.
ਹੂੰ
ਤੇ ਉਹ ਤਾਂ ਸਾਡੇ ਤੇ ਆ ਹੈਂ ਵੀ ਆਪਾਂ ਇਹਨਾਂ ਨੂੰ ਗਾਈਡ ਕਰੀਏ, ਸਪੋਰਟ ਕਰੀਏ ਵੀ ਤੁਸੀਂ ਐਦਾਂ ਸ਼ੁਰੂ ਕਰ ਸਕਦੇ ਆ ਬਿਜ਼ਨਸ, ਐਦਾਂ ਸਹੀ ਤੌਰ ਤੇ ਤੁਰੋ। ਜਦੋਂ ਤੁਸੀਂ ਪਹਿਲਾਂ ਕਿਹਾ, ਮਿਹਨਤ ਦੀ ਲੋੜ ਆ, ਟਾਈਮ ਦੀ ਲੋੜ ਆ, ਆਪੇ ਹੀ ਲੋਕ ਯੂਕੇ ਦੇ ਵਿੱਚ ਸੇਇੰਗ ਆ, there's no such thing as easy money.
ਹੂੰ
ਜੇ ਪੈਸੇ ਕਮਾਣੇ ਆ ਚੰਗੀ ਤਰ੍ਹਾਂ, ਟਾਈਮ ਲੱਗਦਾ, ਮਿਹਨਤ ਲੱਗਦੀ ਹੈ।
ਹੂੰ
ਤੇ ਜੇ ਇਹ ਤਿਆਰ ਆ ਕਰਨ ਨੂੰ, ਬਣ ਜਾਓਗੇ, ਕਿਉਂ ਨਹੀਂ?
ਹੂੰ ਕੁਝ Punjab ਦੇ ਆਫੀਸਰਸ ਦੇ ਨਾਲ ਮਿਲਣ ਦਾ ਤੁਹਾਨੂੰ ਮੌਕਾ ਮਿਲਿਆ ਹੋਵੇਗਾ, ਤਾਂ ਹੋਈਆਂ ਇਹੋ ਜਿਹੀਆਂ ਚਰਚਾ ਅ, ਉਹਨਾਂ ਦੇ ਨਾਲ ਕੁਝ ਇਹੋ ਜਿਹੇ ਵਿਸ਼ੇਜ਼ ਨੂੰ ਲੈ ਕੇ, Punjab ਦੇ ਕੁਝ ਸੀਰੀਅਸ ਇਸ਼ੂਜ਼ ਨੂੰ ਲੈ ਕੇ?
ਹਾਂਜੀ, ਗੱਲਾਂ ਬਾਤਾਂ ਹੁੰਦੀਆਂ। ਹੁਣ ਜਿੰਨੇ ਵੀ ਆਪਾਂ ਅਫੀਸ਼ੀਅਲਸ ਨੂੰ ਮਿਲਦੇ ਆ, ਅਮ, ਤਰ੍ਹਾਂ ਤਰ੍ਹਾਂ ਦੀ ਗੱਲ ਹੁੰਦੀਆਂ।
ਵਾਈਂਡ ਅਪ ਕਰਦੇ ਹਾਂ ਇੰਟਰਵਿਊ ਨੂੰ, ਬਸ ਆਖਰੀ ਸਵਾਲ ਹੈ, Punjab ਆਏ ਹੋ, ਕਿਹੜੇ ਵੱਡੇ ਤੁਹਾਨੂੰ ਪੰਜ ਵੱਡੇ ਬਦਲਾਅ ਦਿਖਦੇ ਨੇ ਇਨਫਰਾਸਟ੍ਰਕਚਰ ਵਾਈਜ਼? ਤੁਸੀਂ Punjab ਘੁੰਮ ਰਹੇ ਹੈਗੇ ਹੋ ਜਾਂ ਇੰਡੀਆ ਲੈਵਲ ਤੇ ਕਿਵੇਂ ਦੇਖਦੇ ਹੋ ਜੋ ਇੱਥੇ ਦਾ ਇਨਫਰਾਸਟ੍ਰਕਚਰ ਹੈ ਤੇ ਉੱਥੋਂ ਦਾ ਕੰਪੈਰੀਜ਼ਨ ਜੇਕਰ ਕਰੀਏ, ਕੀ ਕੁਝ ਤੁਹਾਨੂੰ ਲੱਗਦਾ ਕਿ ਬੈਟਰਮੈਂਟ ਤੇ ਕਿੰਨਾ ਕੁ ਪ੍ਰੋਗਰੈਸ ਵੱਲ ਨੂੰ ਜਾ ਰਿਹਾ ਹੈ ਸਾਡਾ ਇੰਡੀਆ?
Punjab, ਲਾਈਕ ਜਿੱਦਾਂ ਮੈਂ ਕਿਹਾ ਨਾ, Punjab ਦਾ ਵਾਂਗਰ ਹੋਰ ਕੋਈ ਜਗ੍ਹਾ ਹੀ ਨਹੀਂ ਹੈਗੀ ਦੁਨੀਆ ਵਿੱਚ। ਤੁਸੀਂ ਇੱਥੇ ਐਗਰੀਕਲਚਰ ਦੇਖ ਲਓ, ਪ੍ਰਾਪਰਟੀ ਦੇਖ ਲਓ, ਬਿਜ਼ਨਸ ਦੇਖ ਲਓ, you can do so much. ਥੋੜ੍ਹਾ ਜਿਹਾ ਮਿਹਨਤ ਦੀ ਲੋੜ ਆ, ਡਾਇਰੈਕਸ਼ਨ ਦੀ ਲੋੜ ਆ, ਗਾਈਡੈਂਸ ਉੱਥੇ ਹੀ ਚੱਲਦੀ ਹੈ ਨਾ, ਗਾਈਡੈਂਸ, ਐਜੂਕੇਸ਼ਨ, ਸਾਰਾ ਕੁਝ ਉੱਥੇ ਵਾਪਸ ਚੱਲ ਜਾਂਦਾ ਐਜੂਕੇਸ਼ਨ ਤੇ। ਹੁਣ ਇੱਥੇ ਦੇਖੋ, ਦੁਨੀਆ ਭਰ ਕਿੰਨੇ ਨਗਰ ਕੀਰਤਨ ਹੋਇਆ ਇਸ ਸਾਲ, ਵਿਸਾਖੀ ਜਿੰਨੇ ਗੁਰਪੁਰਬ ਹੁੰਦੇ ਆ, ਕੋਈ ਸ਼ਹੀਦੀ ਹੁੰਦੀ। ਇੱਕ ਕਈ ਸੰਸਥਾ ਨੇ ਹੁਣ ਇਹ ਉਪਰਾਲਾ ਚੁੱਕਿਆ ਹੋਇਆ ਜਿੱਥੇ ਉਹਨਾਂ ਨੇ ਲਿਖਿਆ ਵੀ ਤੁਸੀਂ ਲੰਗਰ ਦੀ ਸੇਵਾ ਨਾ ਲਾਓ, ਤੁਸੀਂ ਐਜੂਕੇਸ਼ਨ ਦੀ ਸੇਵਾ ਕਰੋ। ਹੈਂ, ਇਹ ਸਭ ਤੋਂ ਵੱਡੀ ਚੀਜ਼ ਆ। ਜੇ ਆਪਾਂ ਐ- ਛੋਟਿਆਂ ਨੂੰ ਆਪਾਂ ਐਜੂਕੇਟ ਕਰ ਲਈਏ, ਅੱਧੇ ਪ੍ਰੋਬਲਮ ਤਾਂ ਮੁੱਕ ਗਏ। ਸੋ ਐਜੂਕੇਸ਼ਨ ਦੀ ਲੋੜ ਆ। ਜਿੰਨੇ ਵੀ ਆਪਾਂ ਵੱਧ ਤੋਂ ਵੱਧ ਸਕੂਲ, ਕਾਲਜਸ, ਯੂਨੀਵਰਸਿਟੀਜ਼ ਬਣਾ ਸਕਦੇ ਆ, ਸਾਡਾ ਹੀ ਫਾਇਦਾ ਹੋਣਾ। ਹੁਣ ਦੇਖੋ, ਇਹ ਵੀ ਹੜ੍ਹ ਆਏ ਆ, Punjab ਨੂੰ ਹੁਣ ਕਲੀਨ ਸਲੇਟ ਮਿਲ ਗਈ ਤੇ ਮੈਨੂੰ ਇੱਕ ਇੱਕੋ ਹੀ ਫਿਕਰ ਆ ਵੀ ਇਹ ਨਾ ਹੋਵੇ ਵੀ ਜੋ ਉੱਥੇ ਪਹਿਲਾਂ ਸੀਗੇ ਉਹੀ ਠੀਕ ਕਰੋ। ਮੈਂ ਤਾਂ ਕਹਿੰਦਾ ਵੀ ਥੋੜਾ ਟਾਈਮ ਲਾ ਕੇ ਜੋ ਵੀ ਸੀਗਾ ਉੱਥੇ ਜ਼ੀਰੋ, ਗਰਾਊਂਡ ਜ਼ੀਰੋ ਬਣਾਓ ਤੇ ਬਣਾਓ ਕੁਛ ਐਨ ਜ਼ਬਰਦਸਤ। ਜਿੱਦਾਂ ਹੁਣ ਤੁਸੀਂ ਯੂ ਏ ਈ ਦੇਖ ਲਓ, ਦੁਬਈ ਹੈ, ਉਹਨਾਂ ਨੇ ਕੀ ਕੀਤਾ? ਉਹਨੇ ਬਣਾਇਆ, ਉਹਨਾਂ ਨੇ ਬਣਾਇਆ ਕੁਛ, ਬੰਦੇ ਆਪੇ ਆਏ। ਜੇ Punjab ਹੁਣ ਕੁਛ ਬਣਾਵੇ, ਬੰਦਿਆਂ ਨੇ ਆਪੇ ਆ ਜਾਣਾ। ਮੌਕਾ ਹੈਗਾ, ਸੰਭਾਲੋ ਆਹ ਮੌਕਾ, ਬਸ ਇਹੀ ਮੈਂ ਕਹਿੰਦਾ।
ਬਹੁਤ ਬਹੁਤ ਸ਼ੁਕਰੀਆ।
Thank you ਜੀ ਬਹੁਤ ਬਹੁਤ।
ਤਾਂ ਇਹ ਸਨ ਸਾਡੇ ਨਾਲ Dr. Navdeep Singh Bansal, ਦਾ sikh group ਦੇ ਫਾਊਂਡਰ ਹੈਗੇ ਨੇ, ਬਿਜ਼ਨਸਮੈਨ ਹੈਗੇ ਨੇ, ਯੂਕੇ ਦੇ ਵਿੱਚ ਇੱਕ ਸਫਲ ਵਪਾਰੀ ਨੇ, ਰਾਇਲ ਫੈਮਲੀਜ਼ ਦੇ ਨਾਲ ਉੱਠਣਾ ਬੈਠਣਾ ਹੈਗਾ, ਐਡਵਾਈਜ਼ਰ ਨੇ ਤੇ ਲਗਾਤਾਰ ਇਹ ਪੰਜਾਬੀ ਕੌਮ ਦੇ ਲਈ, ਸਿੱਖ ਕਮਿਊਨਿਟੀ ਦੇ ਲਈ ਕੰਮ ਕਰ ਰਹੇ ਨੇ ਤੇ ਨਾਲ ਹੀ ਇਹਨਾਂ ਦੇ ਦਿਲ ਦੇ ਵਿੱਚ Punjab ਪ੍ਰਤੀ ਦਰਦ ਵੀ ਹੈਗਾ। Punjab ਇਹ ਆਏ ਹੋਏ ਨੇ ਤੇ ਲਗਾਤਾਰ Punjab ਦੇ ਵਿੱਚ ਜੋ ਇਸ਼ੂਜ਼ ਨੇ ਜਾਂ ਯੂਕੇ ਦੇ ਵਿੱਚ ਪੰਜਾਬੀ ਡਾਇਸਪੋਰਾ ਦੇ ਨਾਲ ਸੰਬੰਧਿਤ ਜੋ ਇਸ਼ੂਜ਼ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਮਝ ਰਹੇ ਨੇ, ਰਿਜ਼ੋਲਵ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਜਿੱਥੇ ਇਹਨਾਂ ਨੂੰ ਲੱਗਦਾ ਹੈ ਕਿ ਸਹੀ ਐਡਵਾਈਸ ਦਿੱਤੀ ਜਾ ਸਕਦੀ ਹੈ, ਉੱਥੇ ਗੱਲ ਵੀ ਕਰਦੇ ਹੈਗੇ ਨੇ। ਫਿਲਹਾਲ ਇਹ ਦਾ sikh group ਦੇ ਵਿੱਚ ਜਿਹੜੇ ਇਨੀਸ਼ੀਏਟਿਵ ਚਲਾ ਰਹੇ ਨੇ, ਉਸ ਦਾ ਸਹਿਯੋਗ ਇਹਨਾਂ ਨੂੰ ਪੂਰੇ ਵਰਲਡ ਦੇ ਵਿੱਚ ਵਸਦੇ ਪੰਜਾਬੀ ਭਾਈਚਾਰੇ ਵੱਲੋਂ ਮਿਲ ਰਿਹਾ ਤੇ ਹੁਣ ਇਹ ਭਾਰਤ ਦੌਰੇ ਤੇ ਨੇ ਤੇ ਵੱਖ-ਵੱਖ ਸਿਆਸੀ ਆਗੂਆਂ ਨੂੰ ਮਿਲ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਈ ਇਨੀਸ਼ੀਏਟਿਵ ਇਹ ਪੰਜਾਬੀ ਤੇ ਸਿੱਖ ਭਾਈਚਾਰੇ ਦੇ ਵਿੱਚ ਲਿਆਉਣ ਦੇ ਲਈ ਤਿਆਰ ਨੇ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਦਾ ਅਨਮਿਊਟ ਨਾਲ।